ਸੁਣਵਾਈ ਨਹੀਂ ਕੋਈ। ਐਮਸੀ ਸਾਡਾ ਕਹਿੰਦਾ ਜੀ ਚਲੋ, ਸਾਡਾ ਐਮਸੀ ਕਹਿੰਦਾ ਚਲੋ ਧਰਨਾ ਦਿੰਦੇ ਆ, ਧਰਨਾ ਹੀ ਦੇਣਾ ਫਿਰ ਤੇਰਾ ਕੀ ਕਰਨਾ?
ਅਸੀਂ ਆਪ
ਉਹੀ ਤਾਂ ਗੱਲ ਹੈ ਫਿਰ। ਰੋਲ ਐਮਸੀ ਹੈ ਤਾਂ ਕੰਮ ਤਾਂ ਕਰਦੇ
ਆਪਾਂ ਤਾਂ ਘਰੇ ਨਹੀਂ ਮਿਲਦਾ ਜੀ, ਸਿੱਧੀ ਗੱਲ ਕਰ ਰਹੇ ਹਾਂ।
ਆਪ ਦੀ ਗੱਲ ਤਾਂ ਪਤਾ ਕੀ ਹੈ ਵੀ ਕਾਰਪੋਰੇਸ਼ਨ ਦੇ ਇਹਨਾਂ ਨੇ ਬੇੜਾ ਗਰਕ ਕਰ ਰੱਖਿਆ। ਮੇਅਰ ਦਾ ਰੌਲਾ ਪਾ ਕੇ ਜਦੋਂ ਮੇਅਰ ਤੋਂ ਬਾਅਦ ਕਮਿਸ਼ਨਰ ਇਹਨਾਂ ਦੀ ਗੱਲ ਹੀ ਨਹੀਂ ਸੁਣਦਾ।
ਪਤਾ ਹੈ।
ਜਦੋਂ ਕਮਿਸ਼ਨਰ ਗੱਲ ਨਹੀਂ ਸੁਣਦਾ, ਤਰਵੈਣੀ ਕੋਲ ਹੈਗਾ ਸਾਰਾ ਸਿਸਟਮ, ਤਰਵੈਣੀ ਕੋਲ ਜਿਹੜੇ ਉਹਨਾਂ ਦੇ ਬਿੱਲ ਰੋਕੇ ਹੋਏ ਆ, ਉਹ ਤਰਵੈਣੀ ਕੰਮ ਨਹੀਂ ਕਰਦੇ।
ਆਪਸੀ ਡਿਸਪਿਊਟ ਹੈਗਾ।
ਆਪਸ ਵਿੱਚ ਡਿਸਪਿਊਟ ਹੈ। ਚਲੋ ਮੈਂ ਕਹਿੰਦਾ ਤਰਵੈਣੀ ਨਾ ਕਰੇ, ਜੇ ਤੁਸੀਂ ਕਾਰਪੋਰੇਸ਼ਨ ਕੋਲ, ਸਾਡੇ ਕੋਲ ਗੱਡੀ ਹੈ, ਮੁੰਡਾ ਕੋਲੇ, ਸਾਡੇ ਕੋਲ ਗੱਡੀਆਂ ਨੇ, ਸੁਪਰ ਸੱਕਰ ਹੈਗੀ ਹੈ, ਸਾਰਾ ਕੁਝ ਹੈਗਾ, ਤੁਸੀਂ ਆਪ ਦੇ ਲੈ ਕਰਾਓ ਤੁਸੀਂ।
ਜਿਹੜੇ ਬੰਦੇ ਆ, ਜਿਨ੍ਹਾਂ ਦੇ ਘਰ ਵਾਲੇ ਆ, ਐਮਸੀ ਆ, ਬੰਦੇ ਸੀ ਉਹਨਾਂ ਨੂੰ ਬਾਅਦ
ਮੈਂ ਇਹਨਾਂ ਨੂੰ ਸਾਲ ਸਵਾ ਸਾਲ ਤੋਂ ਕਹਿ ਰਿਹਾ।
ਵੈਸੇ ਨਾ ਜੀ ਤੁਸੀਂ, ਵੈਸੇ ਤਾਂ ਚਲੋ ਬੀਬੀਆਂ ਖੜੀਆਂ ਨੇ, ਜਿਹੜੀ ਬੀਬੀ ਜਾ ਕੇ ਉੱਥੇ ਕਾਰਪੋਰੇਸ਼ਨ ਦੇ ਵਿੱਚ ਕੋਈ ਗੱਲ ਹੀ ਨਹੀਂ ਕਰ ਸਕਦੀ, ਉਹਨੂੰ ਐਮਸੀ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ। ਮੈਂ ਤਾਂ ਕਹਿੰਦਾ ਜਾਂ ਤਾਂ ਉਹ ਐਕਟੀਵਿਟੀ ਆਪ।
ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਦਾ ਕਮਿਸ਼ਨਰ ਹਾਏ ਹਾਏ, ਹਾਏ ਹਾਏ, ਹਾਏ। ਨਗਰ ਨਿਗਮ ਦਾ ਕਮਿਸ਼ਨਰ ਹਾਏ ਹਾਏ, ਹਾਏ ਹਾਏ, ਹਾਏ। ਨਗਰ ਨਿਗਮ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਦਾ ਪ੍ਰਬੰਧਕੀ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੱਲ ਨਹੀਂ ਸੁਣਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਮਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੌਕੇ ਦਾ ਐਮਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਹੈ ਜੀ?
ਮੇਰਾ ਨਾਮ ਕੰਚਨ ਹੈ।
ਕਿਹੜਾ ਏਰੀਆ ਜੀ ਇਹ?
ਸਾਡਾ ਪਰਸਰਾਮ ਨਗਰ, ਗਲੀ ਨੰਬਰ 5।
ਕੀ ਦਿੱਕਤ ਆ ਰਹੀ ਹੈ ਜੀ?
ਦਿੱਕਤ ਪਿਛਲੇ ਸਾਲ ਤੋਂ ਆ ਰਹੀ ਸੀਵਰ ਦੀ, ਜਦਕਿ ਗਲੀਆਂ 'ਚ ਪੂਰਾ ਪਾਣੀ ਖੜਾ ਹੈ।
ਸਾਡੀ ਗਲੀ 'ਚ ਕੋਈ ਸਬਜ਼ੀ ਵਾਲਾ ਨਹੀਂ ਆ ਸਕਦਾ, ਕੋਈ ਲੇਡੀਜ਼ ਬਾਹਰ ਨਹੀਂ ਨਿਕਲ ਸਕਦੀ। ਪੂਰਾ ਇਹ ਦੇਖ ਲਓ, ਡੇਢ ਮਹੀਨਾ ਬੀਤ ਗਿਆ, ਬੱਚੇ ਬਾਹਰ ਨਹੀਂ ਨਿਕਲ ਸਕੇ। ਲੇਡੀਜ਼ ਜੇ ਬਾਹਰ ਨਿਕਲਦੀਆਂ, ਪੂਰਾ ਬੱਚੇ ਗਿਰ ਜਾਂਦੇ ਆ ਪਾਣੀ ਦੇ ਵਿੱਚ, ਜਿਸ ਕਰਕੇ ਅਸੀਂ ਐਮਸੀ ਨੂੰ ਵੀ ਬੜੀ ਦਰਖਾਸਤ ਕੀਤੀ, ਉਹਨਾਂ ਨੇ ਨਹੀਂ ਸੁਣੀ। ਅਸੀਂ ਕਮੇਟੀ ਦਫ਼ਤਰ ਵੀ ਜਾ ਜਾ ਕੇ ਅਰਜ਼ੀਆਂ ਦਿੰਦੇ ਰਹੇ, ਉਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਅੱਜ ਅਸੀਂ ਇੰਨੇ ਔਖੇ ਹੋ ਗਏ ਕਿ ਅਸੀਂ ਇਕੱਠੇ ਹੋ ਕੇ ਸਭ ਨੇ ਫੈਸਲਾ ਕੀਤਾ ਹੈ, ਜੇ ਸਾਡੀ ਗਲੀ ਨਾ ਸਵਰੀ, ਅੱਜ ਤੋਂ ਬਾਅਦ ਅਸੀਂ ਕਿਸੇ ਨੂੰ ਵੋਟ ਨਹੀਂ ਪਾਣੀ। ਸਾਡੇ ਇੱਥੇ ਕੋਈ ਵੋਟ ਮੰਗਣ ਨਾ ਆਵੇ। ਵੋਟਾਂ ਵਾਲੇ ਤਾਂ ਸਭ ਇਕੱਠੇ ਹੋ ਜਾਂਦੇ ਆ, ਪਰ ਬਾਅਦ ਵਿੱਚ ਕੋਈ ਇੱਥੇ ਸਾਡੀ ਸੁਣਵਾਈ ਨਹੀਂ ਕਰਦਾ। ਅਸੀਂ ਸਾਰੇ ਹਿਸਾਬ ਲਾ ਲਓ ਬੱਚਿਆਂ ਦਾ ਕੀ ਹਾਲ ਹੋਇਆ ਹੋਣਾ ਭਾਜੀ, ਡੇਢ ਮਹੀਨੇ ਤੋਂ ਬਿਮਾਰ ਅਸੀਂ ਸਾਰੇ, ਪੈਰ ਸਾਡੇ ਸਭ ਦੇ ਫਿੰਸੀਆਂ ਹੋ ਚੁੱਕੀਆਂ, ਜਿਸ ਕਰਕੇ ਅਸੀਂ ਇੰਨੇ ਪਰੇਸ਼ਾਨ ਆ ਕਿ ਸਰਕਾਰ ਤੋਂ ਅਸੀਂ ਅੱਕ ਚੁੱਕੇ ਆ।
ਮੈਡਮ, ਐਮਸੀ ਸਾਹਿਬ ਕੋਲ ਗਏ ਸੀ ਮੌਕੇ ਦੇ ਐਮਸੀ?
ਹਾਂਜੀ, ਬਹੁਤ ਵਾਰ ਗਏ ਆ।
ਕੀ ਕਹਿੰਦੇ ਜੀ ਉਹ?
ਕੁਝ ਨਹੀਂ ਕਹਿੰਦੇ, ਉਹ ਕੋਈ ਸੁਣਾਈ ਨਹੀਂ ਕਰਦੇ ਜੀ। ਉਹ ਐਮਸੀ ਕੋਲ ਜਾਓ, ਪਹਿਲੀ ਗੱਲ ਤਾਂ ਲੇਡੀਜ਼ ਐਮਸੀ ਹੈ, ਉਹ ਆਪ ਮਿਲਦੇ ਹੀ ਨਹੀਂ। ਮਿਲਦੇ ਕੌਣ ਆ? ਉਹਨਾਂ ਦੇ ਹਸਬੰਡ ਮਿਲਦੇ ਆ। ਉਹ ਸਾਨੂੰ ਕੈਮਰੇ 'ਚ ਦੇਖ ਕੇ ਮੋੜ ਦਿੰਦੇ ਆ ਵਾਪਸ।
ਕੀ ਨਾਮ ਹੈ ਐਮਸੀ ਦਾ ਜੀ?
ਗੋਰਾ ਐਮਸੀ ਹੈ ਜੀ।
ਤੇ ਕੋਈ ਨਗਰ ਨਿਗਮ 'ਚ ਕੋਈ ਐਪਲੀਕੇਸ਼ਨ ਲਾਈ ਹੋਵੇ ਸੀਵਰੇਜ ਨੂੰ ਲੈ ਕੇ ਜੀ ਕੋਈ?
ਵਾਧੂ ਵਾਰ ਲਾਈ ਹੈ ਵੀਰੇ, ਹਰ ਇੱਕ ਹੀ ਘਰ ਘਰ ਨੇ ਲਾਈ ਹੈ। ਪਿਛਲੇ ਸਾਲ ਵੀ ਲੇਡੀਜ਼ ਇਕੱਠੀਆਂ ਹੋ ਕੇ ਗਈਆਂ, ਉਦੋਂ ਬਸ ਇੱਕ ਵਾਰ ਠੀਕ ਕਰ ਗਏ, ਤਾਂ ਵੀ ਕੋਈ ਸਰਕਾਰ ਸਾਡੀ ਸੁਣਵਾਈ ਨਹੀਂ ਕਰਦੀ, ਕੋਈ ਐਮਸੀ ਨਹੀਂ ਕਰਦਾ, ਕੋਈ ਨਗਰ ਨਿਗਮ ਨਹੀਂ ਕਰਦਾ ਜੀ।
ਸਾਡੀ ਕੋਈ ਨਹੀਂ ਸੁਣਾਈ।
ਅਸੀਂ ਆਪਣੇ ਕੈਮਰੇ 'ਚ ਆਪਦੇ WhatsApp ਤੇ ਗਰੁੱਪ ਬਣਾ ਕੇ ਫੋਟੋਆਂ ਪਾ ਪਾ ਭੇਜਦੀਆਂ ਕਿ ਸੀਵਰ ਦਾ ਪਾਣੀ ਸਾਡੇ ਘਰਾਂ ਦੇ ਵਿੱਚ ਬੈਕ ਹੋਈ ਜਾਂਦਾ ਹੈ, ਸਾਡੀ ਸੁਣਵਾਈ ਕਰ ਲਓ, ਪਰ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਆ। ਪਰਸੋਂ ਮੀਂਹ ਆਇਆ, ਸਾਡੇ ਘਰਾਂ ਦੇ ਬੈੱਡਾਂ ਦੇ ਉੱਤੇ ਤੱਕ ਪਾਣੀ ਚੜ ਗਿਆ। ਇੱਕ ਅਸੀਂ ਸੀ, ਇੱਕ ਦੋ ਚਾਰ ਘਰ ਹੋਰ ਹੈ। ਅਸੀਂ ਇੰਨੇ ਪਰੇਸ਼ਾਨ ਹੋਏ, ਅਸੀਂ ਸਾਰੇ ਮੀਂਹ ਦੇ ਵਿੱਚ ਗੰਦਾ ਗਲੀ ਦਾ ਸਾਰਾ ਪਾਣੀ ਅਸੀਂ ਆਪਦੇ ਘਰੋਂ ਬਾਲਟੀ ਚੱਕ ਚੱਕ ਭਰਿਆ। ਮੈਂ ਤੇ ਮੇਰੇ ਦੇਖੋ ਛੋਟੇ ਛੋਟੇ ਬੱਚੇ, ਮੇਰੀ ਗੁੜੀਆ ਵੀ ਬਿਮਾਰ ਹੋ ਗਈ ਇਸ ਕਰਕੇ।
ਪਰੇਸ਼ਾਨੀ ਕਿੰਨੀ ਕੁ ਆ ਰਹੀ ਹੈ ਤੁਹਾਨੂੰ ਇਸ
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਵੀਰ ਜੀ।
ਨਰਕ ਚ ਰਹਿ ਰਹੇ ਜੀ, ਨਰਕ ਜਾਵੇ।
ਕੋਈ ਇੱਥੇ ਸੁਣਵਾਈ ਨਹੀਂ ਹੈ, ਨਰਕ 'ਚ ਰਹੀ ਜਾਂਦੇ ਅਸੀਂ।
ਕੋਈ ਸਬਜ਼ੀ ਵਾਲਾ ਨਹੀਂ ਆਉਂਦਾ ਇੱਥੇ।
ਅਸੀਂ ਬਾਹਰ ਨਿਕਲਣ ਜੋਗੇ ਨਹੀਂ, ਸ਼ਾਮੀ ਬੱਚੇ ਨਹੀਂ ਕੋਈ ਖੇਡ ਸਕਦੇ, ਕੁਝ ਨਹੀਂ ਹੋ ਸਕਦਾ। ਬੱਚੇ ਸਿਰਫ ਅੰਦਰ ਬੈਠੇ ਐ, ਉਹ ਕਹਿੰਦੇ ਮੰਮੀ ਅਸੀਂ ਬਾਹਰ ਨਿਕਲਣਾ। ਬਾਹਰ ਕੀ ਨਿਕਲਣਾ, ਕੋਈ ਸਾਈਕਲ ਨਹੀਂ ਚਲਾ ਸਕਦਾ ਬੱਚਾ। ਪੂਰਾ ਡੇਢ ਮਹੀਨਾ ਬੀਤ ਗਿਆ, ਬੱਚੇ ਨੂੰ ਕਿੱਥੇ ਇੱਥੇ ਘੁਮਾ ਲਿਆਈਏ? ਅੰਦਰ ਤੱਕ ਸਮੈਲ ਆ, ਅਸੀਂ ਵਿਹੜਿਆਂ 'ਚ ਨਹੀਂ ਬਹਿ ਸਕਦੇ ਆਪਦੇ।
ਰੋਟੀ ਤੱਕ ਨਹੀਂ ਖਾ ਸਕਦੇ, ਇੰਨੀ ਗੰਦੀ ਸਮੈਲ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ, ਸਾਡਾ ਸੀਵਰ ਸਹੀ ਕਰ ਦੇਣ, ਸੀਵਰ ਸਹੀ ਕਰਨ, ਨਾਲ ਨਾਲ ਸਫਾਈ ਕਰ ਦੇਣ ਆ ਕੇ। ਕੋਈ ਤਾਂ ਸੁਣ ਲਓ ਸਾਡੀ ਇੱਥੇ, ਪਰ ਕੋਈ ਨਹੀਂ ਸੁਣਦਾ ਜੀ। ਸਭ ਇੱਥੇ ਕਹਿੰਦੇ ਆ ਨਾ ਕਿ ਸਭ ਇੱਥੇ ਖਾਣ ਹੀ ਆਏ ਆ, ਜਿਹੜਾ ਕੋਈ ਜਿਹਦੇ ਕੋਈ ਹੱਕ 'ਚ ਬੋਲੂਗਾ ਉਹਦੀ ਗੱਲ ਸੁਣਨੇ ਤੇ ਕੋਈ ਇੱਥੇ ਕੋਈ ਹੱਕ 'ਚ ਨਹੀਂ ਬੋਲਦਾ। ਸਭ ਬੇਕਾਰ ਹੈ ਜੀ ਇੱਥੇ। ਇਸ ਗਲੀ ਦਾ ਕੋਈ ਕਹਿੰਦੇ ਆ ਨਾ ਕੋਈ ਘਰ ਦਾ ਕੋਈ ਸੁਧਾਰ ਨਹੀਂ ਹੋ ਸਕਦਾ। ਕੋਈ ਸੁਣਵਾਈ ਨਹੀਂ ਜੀ।
ਅੱਧੇ ਘਰ ਤਾਂ ਜੀ ਵੇਚਣ ਨੂੰ ਤਿਆਰ ਹੋਏ ਪਏ ਨੇਗੇ ਘਰ ਇੱਥੋਂ, ਅਸੀਂ ਬਾਹਰ ਨਹੀਂ ਨਿਕਲਣ ਜੋਗੇ।
ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ, ਤੁਹਾਡਾ ਹੱਲ ਨਹੀਂ ਹੁੰਦਾ, ਫਿਰ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਅਸੀਂ ਧਰਨਾ ਦੇਵਾਂਗੇ।
ਧਰਨਾ ਦੇਵਾਂਗੇ ਜੀ ਅਸੀਂ।
ਧਰਨਾ ਦੇਵਾਂਗੇ ਜੀ, ਅਸੀਂ ਧਰਨਾ ਦੇਵਾਂਗੇ,
ਕਿੱਥੇ ਲਾਉਂਗੇ ਧਰਨਾ ਜੀ?
ਕਮੇਟੀ ਆਫਿਸ ਦੇ ਮੂਹਰੇ ਲਾਵਾਂਗੇ,
ਤਿੱਖਾ ਸੰਘਰਸ਼ ਕਰਾਂਗੇ ਅਸੀਂ।
ਧਰਨਾ ਅਸੀਂ ਜੀ ਦੇਖ ਲਓ ਕਮੇਟੀ ਦਫ਼ਤਰ ਲਾਵਾਂਗੇ ਅਸੀਂ।
ਐਮਸੀ ਦੇ ਕਾਰ ਚ ਲਾਵਾਂਗੇ,
ਇੱਥੇ ਵੀ ਅਸੀਂ ਲਾ ਲਾ ਕੇ ਦੇਖ ਲਿਆ, ਪਰ ਹੋ ਜਿੱਥੇ ਸਾਡੀ ਬੁਨਿਆਦ ਹੋਊਗੀ, ਪਹੁੰਚ ਹੋਊਗੀ, ਅਸੀਂ ਉੱਥੇ ਤੱਕ ਕਰਾਂਗੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈ।
ਜਿੱਥੇ ਵੀ ਹੋ ਸਕਿਆ ਅਸੀਂ ਉਹੀ ਕੁਛ ਕਰਾਂਗੇ ਜੀ ਅੱਗੇ ਤੋਂ ਬਾਅਦ।
ਨਗਰ ਨਿਗਮ ਦੇ।
स्मिता है, परसराम नगर 5/1 गली में रहते हैं। सर, एक साल से यहाँ पे इतना गंद पड़ा हुआ है, कोई यहाँ पे आके नहीं देखता। हम एमसी के घर जाते हैं, एमसी तो इग्नोर ही कर देते हैं हर बात को। कमेटी में लेडीज़ पिछले साल इतनी इकट्ठी होके गई, उनको एप्लीकेशन लेके सिग्नेचर करवा के वापस घर पे भेज दिया गया, पर आज तक कुछ नहीं हुआ सर। सारा जून का मंथ बच्चे घर पे बैठे रहे हैं। सब्जी वाले सोच सोच के गली में आते हैं, कूड़े वाले 9 दिन बाद आते हैं, तो हम फिर कहते हैं पैसे दे दो जी। हम किस बात के पैसे दें जब इस हाल में कोई नहीं सुन रहा, कमेटी वाला, एमसी वाला कोई नहीं सुन रहा, तो फिर गली में नेक्स्ट टाइम कोई आए ही ना।
ਮਤਲਬ ਬਹੁਤ ਚਿਰ ਦੀ ਪਰੇਸ਼ਾਨੀ ਆ ਰਹੀ ਹੈ ਤੁਹਾਡੇ ਗਲੀ ਦੇ ਵਿੱਚ।
बहुत साल ही हो गया सर, साल। लोग दिवाली में घरों की सफाइयाँ करते हैं पर हमारे घरों में गंद होता है।
ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਬਦਲੀ।
कोई सुनवाई नहीं सर, हम बहुत थक चुके हैं इस बात के लिए कंप्लेंट कर करके। घरों में स्मेल इतनी मारती है, कोई चीज़ भी नहीं ला सकते हम घर पे, अपने अपने घरों के बाहर भी नहीं बैठ सकते हम।
ਕੀ ਮੰਗ ਕਰਦੇ ਹੋ ਤੁਸੀਂ?
बस यही कह रहे हैं सर, जो अब सफाई हो जाएगी तो ठीक है, नेक्स्ट टाइम नहीं, हम कोई वोट नहीं देना, हमें कोई सीनियर आके कुछ कहे भी ना, ना ही कोई अपनी डिमांड करे। एक सर वैसे तो मैंने सुना है कि कमेटी वाले अपने ऐसे ऐसे स्टाफ घरों में छोड़ते हैं, चेकिंग होती है, गमले कूलर की पानी में, फ्रिज की बैक साइड की, वहाँ पे कोई कीटाणु या गंदा पानी नहीं रुकना चाहिए, उतने के लिए भी बंदे को फाइन लगाया जाता है। तो ये चीज़ें क्या कमेटी को दिखती नहीं है या उनके स्टाफ को नहीं पता चलता?
अब मैडम, वो कह रहे हैं भाई कूलर में पानी नहीं होते तो गंदा नहीं, जुर्माना लगे, डेंगू की बीमारी आती है।
बिल्कुल सर, उसके लिए फाइन लगता है, तो इसके लिए हम उनको क्या फाइन लगा सकते हैं, क्या पनिशमेंट है उनकी?
ਹੁਣ ਤਾਂ ਸਾਰਿਆਂ ਨੇ ਸਾਡੇ ਫੋਨ ਨੰਬਰ ਦੇਖ ਕੇ ਚੱਕਣਾ ਹੀ ਫੋਨ ਬੰਦ ਕਰਤੇ।
उनको ये इतना गंद नहीं दिख रहा है जो।
ਸੋਨੀਆ ਸਿੰਗਲਾ, ਪਰਸਰਾਮ ਨਗਰ।
ਕਿਹੜਾ ਏਰੀਆ ਜੀ? ਕੀ ਪ੍ਰੋਬਲਮ ਹੈ ਜੀ?
ਸਾਨੂੰ ਸਿਰਫ ਸੀਵਰੇਜ ਦੀ ਦਿੱਕਤ ਹੈਗੀ, ਪਾਣੀ ਬਹੁਤ ਇੱਥੇ ਇਕੱਠਾ ਹੋਇਆ ਪਿਆ ਹੈਗਾ, 1.5-2 ਸਾਲਾਂ ਤੋਂ ਦਿੱਕਤ ਆ ਰਹੀ ਹੈ। ਕੋਈ ਇੱਥੇ ਸਾਡੀ ਗੱਲ ਹੀ ਨਹੀਂ ਸੁਣਦਾ ਹੈਗਾ। ਅਸੀਂ ਐਮਸੀ ਕੋਲੇ ਵੀ ਜਾ ਜਾ ਕੇ ਥੱਕ ਗਏ। ਤੇ ਦੇਖ ਕੇ ਕੈਮਰਿਆਂ 'ਚ ਬਾਹਰ ਸਾਨੂੰ ਪਹਿਲੇ ਹੀ ਪਿੱਛੋਂ ਮੋੜ ਦਿੰਦੇ ਆ, ਕਹਿ ਦਿੰਦੇ ਵੀ ਘਰ ਨਹੀਂ ਹੈਗੇ ਗੇ।
ਕੀ ਨਾਮ ਐਮਸੀ ਦਾ ਜੀ?
ਗੋਰਾ ਐਮਸੀ ਹੈ ਜੀ।
ਕੀ ਕਹਿੰਦੇ ਜੀ ਤੁਹਾਨੂੰ ਉਹ?
ਸਾਨੂੰ ਕਹਿੰਦੇ ਅੱਜ ਮਿਲਾਂਗੇ, ਕੱਲ੍ਹ ਮਿਲਾਂਗੇ, ਦੇਖਾਂਗੇ। ਕੋਈ ਦੇਖਣ ਨਹੀਂ ਆਇਆ ਹੈਗਾ ਗਾ। ਪਹਿਲੀ ਗੱਲ ਤਾਂ ਮਿਲਦੇ ਹੀ ਨਹੀਂ ਹੈਗੇ ਜੀ ਘਰੇ। ਜੇ ਮਿਲਦੇ ਆ ਤਾਂ ਕਹਿਣਗੇ ਵੀ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਅੱਜ, ਪਰ ਕੋਈ ਸਾਡੀ ਸਾਰ ਨਹੀਂ ਲੈ ਰਿਹਾ ਸਰ। ਇੱਥੇ ਬਹੁਤ ਗੰਦ ਪਿਆ ਹੈਗਾ, ਸਾਡੇ ਘਰਾਂ 'ਚ ਵੀ ਸਮੈਲ ਤੱਕ ਆਉਂਦੀ ਹੈ। ਅਸੀਂ ਖਾਣਾ ਨਹੀਂ ਖਾ ਸਕਦੇ, ਬੱਚੇ ਸਾਡੇ ਛੋਟੇ ਛੋਟੇ ਸਕੂਲ ਨਹੀਂ ਜਾ ਪਾਉਂਦੇ। ਪਹਿਲਾਂ ਤਾਂ ਛੁੱਟੀਆਂ ਸੀਗੀਆਂ, ਚਲੋ 1-1.5 ਮਹੀਨਾ ਘਰੇ ਬੀਤ ਗਿਆ। ਹੁਣ ਅਸੀਂ ਕੀ ਕਰੀਏ? ਉਹ ਖੇਡਣ ਵਾਸਤੇ ਵੀ ਤਰਸੀ ਜਾਂਦੇ ਨੇ ਵੀ ਮੰਮਾ ਸਾਨੂੰ ਬਾਹਰ ਕੱਢੋ। ਕੀ ਅਸੀਂ ਬੱਚਿਆਂ ਦਾ ਕੀ ਕਰੀਏ? ਸਾਡੀ ਗਲੀ ਦੀ ਸਾਰ ਲੈਤੀ ਜਾਵੇ। ਅਸੀਂ ਬਹੁਤ ਜ਼ਿਆਦਾ ਦੁਖੀ ਹੈਗੇ ਅਸੀਂ ਜੀ ਸੀਵਰੇਜ ਤੋਂ।
स्लिप भी तो कर रही है, स्लिप कर रही है।
ਇਹੀ ਇਸ ਤਰ੍ਹਾਂ ਦਾ ਵੀ ਉਹ ਕਹਿੰਦੇ ਕਿ ਕਿਰਪਾ ਕਰਕੇ ਸਾਡੀ ਗਲੀ ਦਾ ਵੀ ਸੁਧਾਰ ਕੀਤਾ ਜਾਵੇ।
ਰੋਜ਼ ਡਿੱਗਦੇ ਆ ਇੱਕ ਦੋ,
ਰੋਜ਼ ਇੱਥੇ ਡਿੱਗਦੇ ਆ ਇੱਕ ਦੋ, ਕਿਸੇ ਨੂੰ ਪੁੱਛ ਲਓ, ਨਾ ਕੋਈ ਸਬਜ਼ੀ ਵੇਚਣ ਆਉਂਦਾ ਗਾ, ਨਾ ਕੋਈ ਰੇਹੜੀ ਨੂੰ ਪਲਟ ਜਾਂਦੀ, ਜਿਹਦੀ ਅੱਲਾ ਕੇ ਦੇਖ ਕੇ ਦੂਰੋਂ ਹੀ ਮੁੜ ਜਾਂਦਾ, ਕਹਿੰਦੇ ਇੰਨਾ ਗੰਦ ਪਿਆ ਇੱਥੇ ਗਲੀ 'ਚ, ਇਹ ਰਹਿੰਦੇ ਪਤਾ ਨਹੀਂ ਕਿਵੇਂ ਨੇਗੇ ਇੱਥੇ।
ਰੇਹੜੀ ਪਲਟ ਜਾਂਦੀ ਆ।
ਕਈ ਲੋਕ ਤਾਂ ਇਹੋ ਜਿਹੇ ਘਰ ਇਹੋ ਜਿਹੇ ਮਜਬੂਰ ਹੋਏ ਪਏ ਆ, ਆਪਦੇ ਘਰ ਵੇਚਣ ਤੋਂ ਤਿਆਰ ਹੋਏ ਪਏ ਆ ਵੀ ਅਸੀਂ ਇੱਥੇ ਰਹਿਣਾ ਹੀ ਨਹੀਂ ਹੈਗਾ, ਇੰਨਾ ਗੰਦ ਹੈ ਕਿ ਬਹੁਤ ਜ਼ਿਆਦਾ ਹੈਗਾ।
ਕੋਈ ਤਰਵੈਣੀ ਨੂੰ ਫੋਨ ਮਾਰਿਆ ਜੀ, ਜਿੰਨਾ ਕੋਲ ਠੇਕਾ ਇਹਨਾਂ ਦਾ ਜੀ?
ਉਹ ਕਹਿ ਦਿੰਦੇ ਆ ਨਾ ਆਪੇ ਹੀ ਕਰਨਗੇ ਕਮੇਟੀ ਵਾਲੇ।
ਨਹੀਂ, ਉਹ ਕਹਿ ਦਿੰਦੇ ਆ ਜੀ ਸਾਰੇ ਕਮੇਟੀ ਵਾਲੇ ਆਪੇ ਕਰਨਗੇ, ਤ੍ਰਿਵੇਣੀ ਵਾਲਿਆਂ ਦਾ ਰੌਲਾ ਹੈਗਾ ਪੈ ਉਹਨਾਂ ਦਾ ਕੋਈ ਬਿੱਲਾਂ ਦਾ ਪਿਆ ਹੋਊਗਾ ਜੀ, ਕੋਈ ਚੱਕਰ ਇਹਨਾਂ ਦਾ ਆਪਸ ਵਿੱਚ।
ਹਾਂ ਜੀ।
ਵਿਜੇ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਰਸ ਨਗਰ ਗਲੀ ਨੰਬਰ 5 ਚੋਂ।
ਕੀ ਪ੍ਰੋਬਲਮ ਹੈ ਜੀ?
ਪ੍ਰੋਬਲਮ ਪਾਣੀ ਦਾ ਜੀ, ਬਹੁਤ ਬੁਰਾ ਹਾਲ ਹੈ ਜੀ। 2 ਮਹੀਨੇ ਹੋ ਚੱਲੇ ਪੂਰੇ। ਕੋਈ ਜਿਹਦੇ ਕੋਲ ਜਾਂਦੇ ਆ, ਕੋਈ ਗੱਲ ਸੁਣਦਾ ਨਹੀਂ। ਕਮੇਟੀ 'ਚ ਗੇੜੇ ਮਾਰ ਲਏ, ਕਮਿਸ਼ਨਰ ਕੋਲ ਜਾ ਵੜੇ, ਸਾਰਿਆਂ ਕੋਲ ਗੇੜੇ ਮਾਰ ਲਏ, ਗੋਰੇ ਐਮਸੀ ਕੋਲ ਜਾ ਵੜੇ, ਉਹ ਕੈਮਰੇ 'ਚ ਦੇਖ ਕੇ ਤੇ ਬੂਹਾ ਬੰਦ ਕਰ ਲੈਂਦਾ। ਇਹਦੇ ਘਰਾਂ ਦਾ ਨਿਕਲਣਾ ਹੀ ਬਾਹਰ ਬੰਦ ਹੋਇਆ ਪਿਆ ਜੀ। ਬੱਚੇ ਸਕੂਲ ਜਾਣੇ ਆਉਣੇ ਕਰਨੇ, ਗਲੀ 'ਚ ਪੈਰ ਰੱਖਣ ਨੂੰ ਜਾਏਗਾ ਹੈ ਨਹੀਂ। ਦੱਸੋ ਕੀ ਬੰਦਾ ਕਰੂਗਾ ਜੀ? ਮੈਨੂੰ ਸਮਝਾਓ।
ਕਿੰਨਾ ਚਿਰ ਹੋ ਗਿਆ ਜੀ?
ਇਹ ਪਿਛਲੀ 30 ਤਰੀਕ ਤੋਂ ਜੀ ਇਹ ਕੰਮ ਚਾਲੂ ਹੈ।
ਕਿੰਨਾ ਕੁ ਪਾਣੀ ਖੜਦਾ ਇੱਥੇ?
ਪਾਣੀ ਦੇਖ ਲਓ ਜੀ ਥੋੜ੍ਹਾ ਕਿੰਨਾ ਹੀ ਹੈਗਾ, ਘੱਟੋ ਘੱਟ 4-4 5-5 ਇੰਚ ਪਾਣੀ ਹੈ ਜੀ।
ਤੇ ਮੱਛਰ ਦੀ ਕਿੰਨੀ ਕੁ ਪ੍ਰੋਬਲਮ ਆ ਰਹੀ ਹੈ?
ਮੱਛਰ ਵਾਧੂ ਹੈ ਜੀ।
ਕਮੇਟੀ ਤਾਂ ਕਹਿੰਦੀ ਹੈ ਵੀ ਮੱਛਰਾਂ ਤੋਂ ਦਵਾਈ ਛਿੜਕਦੀ ਹੈ ਅੱਗੇ, ਤੇ ਹੁਣ ਤਾਂ ਦਵਾਈ ਛਿੜਕਣੀ ਬੰਦ ਕਰਤੀ, ਹੁਣ ਤਾਂ ਪਾਣੀ ਦੇ ਮੱਛਰ ਆਮ ਹੀ ਬੈਠੇ ਆ, ਪੂਰੀ ਹਰਿਆਲੀ ਛਾਈ ਪਈ ਹੈ ਗਲੀ ਦੇ ਵਿੱਚ।
ਕੀ ਮੰਗ ਕਰਦੇ ਹੋ ਨਗਰ ਨਿਗਮ ਤੋਂ?
ਨਗਰ ਨਿਗਮ ਜੀ ਕੋਈ ਸੁਧਾਰ ਹੀ ਨਹੀਂ ਕਰਦਾ ਪਿਆ ਜੀ। ਕਿੰਨੇ ਆ ਜਾਏ ਕਮੇਟੀ 'ਚ, ਕਿੰਨੇ ਗੇੜੇ ਮਾਰ ਲਏ, ਕੋਈ ਸੁਣਾਈ ਨਹੀਂ ਕਰਦਾ ਪਿਆ ਬੰਦਾ ਕੋਈ।
ਤੁਸੀਂ ਇੱਥੇ ਆ ਗਏ? ਤੁਸੀਂ ਚਲੋ ਪਾਣੀ ਸਾਡੇ ਕੋਲ
ਸਾਡੇ ਕਰਮਾਂ 'ਚ ਪਾਣੀ ਨਹੀਂ ਹੈ।